ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਸਵੇਰੇ 7 ਵਜੇ ਲੰਘਿਆ ਸੀ, ਮਿਰਜੇ ਕਾ ਦਿਆਲਪੁਰਾ ਪਿੰਡ ਆ ਇਹ। ਆਹ ਦੇਖ ਲਓ ਡਾਹਣਾ ਕਿੱਥੇ ਪਿਆ, ਠੀਕ ਹੈ। ਮਿਰਜੇ ਕਾ ਦਿਆਲਪੁਰਾ ਪਿੰਡ ਹੈ, ਕਲਿਆਣ ਵਾਲੇ ਪਾਸੇ ਆ, ਡਾਹਣਾ ਥੱਲੇ ਲਮਕੀ ਜਾਂਦਾ, ਆਹ ਦੇਖ ਲਓ। ਤੇ ਹਰ ਇੱਕ ਬੱਸ 'ਚ ਵੱਜਦਾ ਹੋਣਾ, ਹਰ ਇੱਕ ਟਰੱਕ 'ਚ ਵੱਜਦਾ ਹੋਣਾ। ਤੇ ਮਾਂ ਦੇ ਪੁੱਤ ਨੇ ਕਿਸੇ ਨੇ ਦੇਖਣ ਵਾਲੇ ਨੇ ਇਹਨੂੰ ਉਹ ਨਹੀਂ ਕੀਤਾ ਹੋਣਾ। ਬੜੀ ਪਿੰਡ ਵਾਸਤੇ ਵੀ ਬੜੀ ਦਿੱਕਤ ਵਾਲੀ ਗੱਲ ਆ, ਦੇਖ ਲਓ, ਹਰ ਇੱਕ ਬੱਸ ਨਾਲ ਲੱਗਦਾ ਹੋਣਾ ਇਹ। ਚਲੋ ਸਰਕਾਰਾਂ ਦਾ ਦੇਖੋ ਜਿਹੋ ਜਿਹੀਆਂ ਹੈਗੀਆਂ, ਉਹਨਾਂ ਦਾ ਤਾਂ ਕੰਮ ਜਿਹੋ ਜਿਹਾ ਪ੍ਰਸ਼ਾਸਨਾਂ ਦਾ ਤਾਂ ਹੈਗਾ। ਮੇਨ ਲਾਈਨ ਆ ਇਹ, ਮੰਨ ਕੇ ਚੱਲੋ ਵੀ ਭੁੱਚੋ ਤੋਂ ਭਗਤੇ ਵਾਲੀ। ਤੇ ਪਿੰਡ ਦੇ ਵੀ ਪਤੰਦਰ ਇਹੋ ਜਿਹੇ ਬੰਦੇ ਵੀ ਦੱਸੋ, ਤੁਸੀਂ ਕੋਈ ਆ ਕੇ ਇਹਨੂੰ ਵੱਢ ਦਿਓ, ਕੋਈ ਬੱਕਰੀਆਂ ਵਾਲੇ ਉੱਦਾਂ ਟੀਸੀਆਂ ਵੱਢੀ ਜਾਂਦੇ ਰਹਿੰਦੇ ਨੇ ਬੱਕਰੀਆਂ ਵਾਲੇ ਦਰਖਤਾਂ ਦੀਆਂ। ਤੇ ਇਹ ਮਿਰਜੇ ਕੇ ਦਿਆਲਪੁਰੇ ਪਿੰਡ 'ਚ ਸੀ, ਡਾਹਣਾ ਵਿਚਾਲੇ ਆ। ਤੇ ਬੱਸਾਂ ਵਾਲੇ ਵੀ ਆਏ ਨੇ ਵੀ ਕੋਈ ਬੱਸ ਹੀ ਸਾਈਡ ਲਾ ਕੇ ਉੱਤੇ ਮਾੜਾ ਜਿਹਾ ਦੋ ਆਰੀ ਨਾਲ ਮਾਰ ਦਿਓ ਟੱਕ ਜਾਂ ਦਾਹ ਨਾਲ, ਕੱਸ ਨਾਲ। ਹੱਦ ਹੋ ਗਈ ਯਾਰ ਦੁਨੀਆ ਦੀ, ਇੰਨਾ ਪਤੰਦਰੋ ਅਣਗਹਿਲੀਆਂ। ਹਨੇਰੇ ਸਵੇਰੇ ਉਹਦੇ ਜੇ ਟਰੱਕ ਵੱਜੇ, ਬੱਸ ਵੱਜੇ, ਸ਼ੀਸ਼ਾ ਟੁੱਟ ਜੂ। ਮੰਨ ਕੇ ਚੱਲੋ ਕਾਰ ਦੀ ਛੱਤ ਤੇ ਵੀ ਲਾਉਂਦਾ ਹੋਣਾ। ਆਹ ਦਿਆਲਪੁਰੇ ਦਾ ਅੱਡਾ, ਇੱਥੋਂ ਬਸ 200 ਮੀਟਰ ਦੀ ਦੂਰੀ ਤੇ ਉਹ ਹੈ। ਤੇ ਬਾਕੀ ਭਾਈ ਹੁਣ ਪਿੰਡ ਵਾਲੇ ਮਿਰਜੇ ਕੇ ਦਿਆਲਪੁਰੇ ਵਾਲੇ, ਤੁਸੀਂ ਵੀ ਸੋਚਿਆ ਕਰੋ ਮਾੜਾ ਮੋਟਾ। ਸਰਕਾਰਾਂ ਤਾਂ ਇਹੀ ਸੋਚਦੀਆਂ, ਪੰਚਾਇਤ ਹੀ ਸੋਚ ਲੇ। ਕੋਈ ਸੋਸ਼ਲ ਕੰਮ ਕਰਨ ਵਾਲੇ ਸਿੰਘ ਹੁੰਦੇ ਆ, ਕੋਈ ਮਤਲਬ ਕਿ ਕਲੱਬ ਹੁੰਦਾ ਹੈ, ਉਹ ਦੇਖ ਲਿਓ। ਜੇ ਨਹੀਂ ਪਤਾ ਲੱਗਿਆ ਤਾਂ ਮੇਰੀ ਵੀਡੀਓ ਸੁਣ ਕੇ ਮਿਰਜੇ ਕੇ ਦਿਆਲਪੁਰੇ ਕਲਿਆਣਾ ਵਾਲੇ ਪਾਸੇ ਨੂੰ ਸੜਕ ਦੇ ਉੱਤੇ ਡਾਹਣਾ ਲਮਕਦਾ ਹੈ, ਕਿਸੇ ਵੀ ਹਾਦਸੇ ਨੂੰ ਜਨਮ ਦੇ ਸਕਦਾ ਹੈ। ਸਾਰਿਆਂ ਦਾ ਧੰਨਵਾਦ ਜੀ।